ਆਹ ਨਾ ਦਿਓਰ ਤੇ ਭਾਬੀ ਦੀ ਸੁਰਮਾ ਪਵਾਈ ਦੀ ਰਸਮ ਹੋ ਰਹੀ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਨਾ ਛੋਟੇ ਬੱਚੇ ਨੂੰ ਸਰਬਾਲਾ ਬਣਾਇਆ ਜਾਂਦਾ। ਪੁਰਾਣੇ ਸਮਿਆਂ ਦੇ ਵਿੱਚ ਨਾ ਸਰਬਾਲਾ ਵੀ ਬਰਾਬਰ ਦਾ ਰੱਖਿਆ ਜਾਂਦਾ ਸੀਗਾ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਜੀ। ਆਹ ਨਾ ਸਾਲੀ ਵੱਲੋਂ
ਆਹ ਲਾੜੇ ਨੇ ਤਾਂ ਕਮਾਲ ਹੀ ਕਰਤੀ ਯਾਰ। ਜਦੋਂ ਮਾਤਾ ਪੈਸੇ ਸਿੱਟਣ ਲੱਗਦੀ ਹੈ ਨਾ, ਤਾਂ ਆਪ ਹੀ ਚੁਗਣ ਲੱਗ ਜਾਂਦਾ। ਦੇਖੋ ਯਾਰ, ਪੈਸਿਆਂ ਨੂੰ ਦੇਖ ਕੇ ਕਿਵੇਂ ਲਾਲਚ ਕਰ ਜਾਂਦਾ ਇਹ।
ਦੇਖਦਾ।
ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ।
ਤਾਂ ਦੇਖਦੇ ਹਾਂ ਆਪਾਂ ਕੀ ਨਿਕਲੂਗਾ।
ਆਹ ਹੁੰਦੀ ਹੈ ਗਰੀਬ ਬੰਦੇ ਦੀ ਜ਼ਿੰਦਗੀ। ਜਦੋਂ ਘਰ ਦੀਆਂ ਮਜਬੂਰੀਆਂ ਪੂਰੀਆਂ ਕਰਨੀਆਂ ਪੈਂਦੀਆਂ ਨਾ, ਤਾਂ ਦੇਖੋ ਇੱਦਾਂ ਕੰਮ ਕਰਨੇ ਪੈਂਦੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ ਯਾਰ, ਵੀਰ ਨੇ ਨਾ ਗੱਡੀ ਚੋਰੀ ਹੋਣ ਤੋਂ ਬਚਾ ਲਈ। ਸੱਚੀ ਯਾਰ, ਜਿਹੜੇ ਵੀਰ ਡਰਾਈਵਰ ਆ ਨਾ, ਜਦੋਂ ਵੀਰ ਰੋਡਾਂ 'ਤੇ ਗੱਡੀਆਂ ਖੜ੍ਹਾ ਦਿੰਦੇ ਨੇ, ਉਹਨਾਂ ਨੂੰ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸੋ। ਆਹ ਵੀਰ ਨੇ ਨਾ ਯਾਰ ਮਗਰਲਾ ਹਿੱਸਾ ਗੱਡੀ ਦਾ ਵੱਢ ਕੇ ਤੇ ਮੂਹਰੇ ਇੱਕ ਥੋੜ੍ਹਾ ਜਿਹਾ ਇੰਜਣ ਜਿਹਾ ਫਿੱਟ ਕਰਿਆ ਤੇ ਦੇਖੋ ਯਾਰ, ਕਿੰਨੀ ਵਧੀਆ ਚੀਜ਼ ਬਣ ਗਈ ਯਾਰ ਇਹ। ਤੇ ਦੇਖੋ, ਦੋ ਸਵਾਰੀਆਂ ਬਹਿ ਜਾਂਦੀਆਂ ਵਿੱਚ ਤੇ ਮਗਰ ਗੱਡੀ ਦੀ ਡੱਗੀ ਦੇ ਵਿੱਚ ਵੀ ਸਮਾਨ ਰੱਖਿਆ ਜਾਂਦਾ। ਕੀ।